भारतीय जनता पार्टी जिंदाबाद। भारतीय जनता पार्टी जिंदाबाद। भारत माता की जय। भारत माता की जय। अब की बार चार सौ पार। अब की बार चार सौ पार। अब की बार चार सौ पार।
ਮੈਂ ਅਕਾਲੀ ਦਲ ਛੱਡ ਕੇ ਬੀਜੇਪੀ ਜੁਆਇਨ ਕੀਤੀ ਹੈ। ਮੈਂ ਬੀਜੇਪੀ ਇਸ ਕਰਕੇ ਜੁਆਇਨ ਕੀਤੀ ਹੈ ਕਿ ਬੀਜੇਪੀ ਜੋ ਮੋਦੀ ਸਾਹਿਬ ਦੀ ਨੀਤੀਆਂ ਹਰ ਵਰਗ ਲਈ ਬਹੁਤ ਵਧੀਆ ਨੀਤੀਆਂ ਉਹਨਾਂ ਦੀ, ਇਸ ਕਰਕੇ ਮੈਂ ਅਕਾਲੀ ਦਲ ਛੱਡ ਕੇ ਬੀਜੇਪੀ ਜੁਆਇਨ ਕੀਤੀ ਹੈ।
ਤੇ ਕਿੰਨੇ ਕੁ ਸਾਥੀਆਂ ਸਮੇਤ ਆਏ ਹੋ ਇੱਧਰ ਫਿਰ?
ਮੈਂ ਅੱਜ ਘੱਟੋ ਘੱਟ ਪੱਚੀ ਤੀਹ ਸਾਥੀ ਮੇਰੇ ਨਾਲ ਗਏ ਸੀਗੇ। ਅਸੀਂ ਸਾਰੇ ਜਾਣੇ ਚੰਡੀਗੜ੍ਹ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ, ਉਹਨਾਂ ਦੇ ਨਾਲ ਜਨਰਲ ਸਕੱਤਰ ਪ੍ਰਵਿੰਦਰ ਬਰਾੜ ਜੀ ਅਤੇ ਸਾਡੇ ਐਮ ਪੀ ਤੋਂ ਚੋਣ ਲੜ ਰਹੇ ਰਵਨੀਤ ਬਿੱਟੂ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਧਾਲੀਵਾਲ ਸਾਹਿਬ ਅਤੇ ਸਾਡੇ ਮੰਡਲ ਦੇ ਪ੍ਰਧਾਨ ਟੋਨੀ ਵਰਮਾ ਜੀ, ਵਾਈਸ ਪ੍ਰਧਾਨ ਆਪਣੇ
ਰਜਿੰਦਰ ਸ਼ਰਮਾ।
ਰਜਿੰਦਰ ਸ਼ਰਮਾ ਜੀ, ਸਾਡੇ ਸ਼ੈਂਟੀ ਜੀ, ਬਾਕੀ ਵੀ ਜਿੰਨੇ ਵੀ ਕਾਰਜਕਰਤਾ ਬੀਜੇਪੀ ਦੇ, ਮੈਂ ਸਭ ਨੂੰ ਇੱਥੇ ਮੇਰਾ ਜੋ ਸਤਿਕਾਰ ਕਰ ਰਹੇ, ਮੈਂ ਜੀ ਆਖਦਾ ਅਤੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਵਾਂ ਵੀ ਮੈਂ ਇਹਨਾਂ ਤੋਂ ਪ੍ਰੇਰਿਤ ਹੋ ਕੇ, ਸਾਡੇ ਟੋਨੀ ਵਰਮਾ ਜੀ ਆ, ਇਹਨਾਂ ਨੇ ਮੈਨੂੰ ਬਹੁਤ ਪ੍ਰੇਰਿਤ ਕੀਤਾ, ਡਾਕਟਰ ਰਜਿੰਦਰ ਸ਼ਰਮਾ ਜੀ ਆ, ਇਹਨਾਂ ਨੇ ਪ੍ਰੇਰਿਤ ਕੀਤਾ ਅਤੇ ਮੈਂ ਇਹਨਾਂ ਦੀ ਪ੍ਰੇਰਤਾ ਤੋਂ, ਮੋਦੀ ਸਾਹਿਬ ਦੀ ਨੀਤੀਆਂ ਤੋਂ ਇਹ ਪਾਰਟੀ ਜੁਆਇਨ ਕੀਤੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਜੋ ਮੈਨੂੰ ਇਹਨਾਂ ਨੇ ਸਹੀ ਦਿਸ਼ਾ ਪਾਰਟੀ ਦੀ ਦਿਖਾਈ ਆ। ਮੈਂ ਬਹੁਤ ਹੀ ਇਹਨਾਂ ਨੂੰ ਵਚਨ ਵੀ ਦਿੰਦਾ ਵੀ ਮੈਂ ਪਾਰਟੀ ਲਈ ਵੱਧ ਚੜ੍ਹ ਕੇ ਪੂਰਾ ਸਹਿਯੋਗ ਦੇਵਾਂਗਾ।
ਬਹੁਤ ਸਵਾਗਤ ਕਰਦਾ ਜੀ ਜੋ ਅੱਜ ਦੀ ਜੁਆਇਨਿੰਗ ਹੋਈ ਆ, ਸਾਰਿਆਂ ਨੂੰ ਵਧਾਈ ਦਿੰਦਾ। ਸਤੀਸ਼ ਕੁਮਾਰ ਪੱਪੂ ਜੀ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਰਹੇ ਆ, ਅਸੀਂ ਇਕੱਠੇ ਕੰਮ ਕੀਤਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਸਤੀਸ਼ ਜੀ ਨੇ ਖੁਦ ਦੱਸਿਆ। ਬੜੀ ਦੇਰ ਦੀ ਸਾਡੀ ਇਹ ਤਮੰਨਾ ਵੀ ਸੀਗੀ, ਕਿਉਂਕਿ ਅੱਜ ਉਹ ਹਰ ਵਿਅਕਤੀ ਜੋ ਸਮਾਜ ਲਈ ਕੰਮ ਕਰਨਾ ਚਾਹੁੰਦਾ, ਅੰਤਿਮ ਵਿਅਕਤੀ ਤੱਕ ਪਹੁੰਚ ਕਰਨਾ ਚਾਹੁੰਦਾ, ਉਹ ਅੱਜ ਭਾਜਪਾ ਦੇ ਨਾਲ ਆ ਰਿਹਾ। ਔਰ ਕਿਉਂਕਿ ਸਤੀਸ਼ ਜੀ ਇੱਕ ਨੁਮਾਇੰਦਗੀ ਕਰਦੇ ਆ ਆਪਣੇ ਏਰੀਏ ਦੀ, ਔਰ ਇਹਨਾਂ ਨੂੰ ਪਤਾ ਵੀ ਉੱਥੋਂ ਦਾ ਕੀ ਦੁੱਖ ਦਰਦ ਆ ਔਰ ਮੋਦੀ ਸਾਹਿਬ ਉਹਨਾਂ ਲੋਕਾਂ ਲਈ ਕਿੰਨਾ ਕੰਮ ਕਰ ਰਹੇ ਆ, ਚਾਹੇ ਸਿਲੰਡਰ ਦੀ ਸਕੀਮ ਹੋਵੇ, ਛੱਤ ਪਾਉਣ ਦੀ ਸਕੀਮ ਹੋਵੇ, ਸ਼ੌਚਾਲਿਆ ਦੀ ਹੋਵੇ, ਪੰਜ ਲੱਖ ਦੇ ਇਲਾਜ ਦੀ ਹੋਵੇ, ਔਰ ਇਹ ਸਾਰੀਆਂ ਚੀਜ਼ਾਂ ਅੱਜ ਨੋਟਿਸ ਹੋ ਰਹੀਆਂ ਪੂਰੇ ਦੇਸ਼ ਦੇ ਵਿੱਚ। ਹਰ ਉਹ ਵਿਅਕਤੀ ਜੋ ਚਾਹੁੰਦਾ ਵੀ ਸਾਡਾ ਦੇਸ਼ ਤਰੱਕੀ ਕਰੇ, ਵਿਕਾਸ ਤੇ ਰਾਹਾਂ ਤੇ ਇੱਦਾਂ ਹੀ ਤੁਰਦਾ ਰਹੇ, ਉਹ ਅੱਜ ਹਰ ਵਿਅਕਤੀ ਭਾਜਪਾ ਦੇ ਨਾਲ ਆਉਣਾ ਚਾਹੁੰਦਾ। ਸੋ ਮੈਂ ਐਜ਼ ਏ ਮੰਡਲ ਪ੍ਰੈਜ਼ੀਡੈਂਟ ਜਗਰਾਉਂ ਦੇ ਵਿੱਚ ਜਿਹੜੀ ਇਹ ਜੁਆਇਨਿੰਗ ਹੋਈ ਆ, ਇਹਦਾ ਮੈਂ ਦਿਲੋਂ ਸਵਾਗਤ ਕਰਦਾ ਜੀ। ਔਰ ਬੜੀ ਦੇਰ ਦੀ ਜਿਵੇਂ ਆਪਣੀ ਸਾਡੀ ਇਹ ਦਿਲੀ ਤਮੰਨਾ ਵੀ ਸੀਗੀ, ਕਿਉਂਕਿ ਸਤੀਸ਼ ਜੀ ਹਮੇਸ਼ਾ ਹੀ ਕੰਮ ਕਰਨ ਦੇ ਵਿੱਚ ਮੋਹਰੀ ਰਹੇ ਆ ਔਰ ਜੋ ਭਾਜਪਾ ਪਾਰਟੀ ਉਹਦਾ ਮੋਟਿਵ ਵੀ ਇਹੀ ਹੈ। ਸੋ ਅੱਜ ਉਹਨਾਂ ਦੀ ਜੁਆਇਨਿੰਗ ਹੋਈ ਹੈ, ਪੂਰੀ ਟੀਮ ਦਾ ਮੈਂ ਦਿਲੋਂ ਸਵਾਗਤ ਕਰਦਾ ਔਰ ਇਹਦੇ ਨਾਲ ਮੈਂ ਮੰਨਦਾ ਵੀ ਸਾਡਾ ਜਿਹੜਾ ਭਾਜਪਾ ਜਗਰਾਉਂ ਹੈ, ਉਹਨੂੰ ਪੂਰਾ ਬਲ ਮਿਲੇਗਾ। ਔਰ ਐਜ਼ ਏ ਕੌਂਸਲਰ ਉਹ ਸਾਡੇ ਵਿੱਚ ਸ਼ਾਮਲ ਹੋਏ ਆ, ਤਾਂ ਉਹਦੇ ਨਾਲ ਤੁਸੀਂ ਆਪ ਦੇਖ ਸਕਦੇ ਹੋ ਵੀ ਪੂਰੇ ਦਾ ਪੂਰਾ ਇੱਕ ਇਲਾਕਾ ਜਿਹੜਾ ਪ੍ਰਭਾਵਿਤ ਹੁੰਦਾ ਇਹਨਾਂ ਦੇ ਨਾਲ। ਔਰ ਭਾਜਪਾ ਨੂੰ ਇੱਕ ਵਧੀਆ ਉਚਾਈ ਤੇ ਅਸੀਂ ਹੁਣ ਇਕੱਠੇ ਲੈ ਕੇ ਜਾਵਾਂਗੇ, ਕਿਉਂਕਿ ਅੱਗੇ ਅਸੀਂ ਵੀ ਇਕੱਠੇ ਕੰਮ ਕੀਤਾ। ਔਰ ਜੋ ਸਾਡੇ ਮੋਦੀ ਸਾਹਿਬ ਦੀਆਂ ਨੀਤੀਆਂ ਔਰ ਉਹਨੂੰ ਜਨ ਜਨ ਤੱਕ ਪਹੁੰਚਾਉਣ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਮੈਂ ਸਾਰਿਆਂ ਤੋਂ ਸਾਰਿਆਂ ਦਾ ਜੀ ਆਇਆਂ ਕਹਿੰਦਾ ਜੀ, ਬਹੁਤ ਬਹੁਤ ਧੰਨਵਾਦ।
ਅੱਜ ਬੀਜੇਪੀ ਹੋਰ ਸਟਰੋਂਗ ਹੋਈ ਹੈ ਜਗਰਾਉਂ 'ਚ, ਕੀ ਕਹੋਗੇ ਜੀ? ਕਿੰਨੇ ਕੁ ਬੰਦੇ ਆਏ ਨਾਲ? ਮੁੱਲਾਂਪੁਰ ਦਾਖਾ ਤੇ ਰਾਏਕੋਟ ਦਾ ਵੀ ਦੱਸ ਦਿਓ।
ਅ, ਬਿਲਕੁਲ ਜੀ, ਅੱਜ ਸਾਡੀ ਭਾਰਤੀ ਜਨਤਾ ਪਾਰਟੀ ਦਾ ਜੋ ਪ੍ਰਦੇਸ਼ ਕਾਰਿਆਲੇ ਹੈਗਾ ਪੰਜਾਬ ਦਾ, ਸੈਕਟਰ ਸੈਂਤੀ 'ਚ, ਅੱਜ ਸਾਡੇ ਜ਼ਿਲ੍ਹੇ ਦੇ ਵਿੱਚੋਂ ਜੇ ਮੈਂ ਲਾਵਾਂ ਤਾਂ ਘੱਟੋ ਘੱਟ ਨਹੀਂ ਤਾਂ ਪੰਜਾਹ ਜਾਂ ਸੱਠ ਲੋਕ ਸਾਡੇ ਜ਼ਿਲ੍ਹੇ ਦੇ ਵਿੱਚੋਂ, ਵਿੱਚ ਹੀ ਰਾਏਕੋਟ ਦੇ ਪੰਚ ਸਰਪੰਚ, ਆਮ ਆਦਮੀ ਪਾਰਟੀ ਦੇ ਲੋਕ, ਮੁੱਲਾਂਪੁਰ ਤੋਂ ਸਾਡੇ ਕੌਂਸਲਰ, ਮੌਜੂਦਾ ਕੌਂਸਲਰ, ਸਾਬਕਾ ਕੌਂਸਲਰ ਔਰ ਜਗਰਾਉਂ ਸਾਡੇ ਆਪਣੇ ਸ਼ਹਿਰ ਦੇ ਸਾਡੇ ਵੱਡੇ ਵੀਰ, ਜਿਹੜੇ ਕਿ ਸਾਡੇ ਨਾਲ ਹਮੇਸ਼ਾ ਪਹਿਲਾਂ ਵੀ ਕੰਮ ਕਰਦੇ ਰਹੇ ਆ, ਭਾਵੇਂ ਜਦੋਂ ਅਲਾਇੰਸ ਸੀਗਾ, ਸਤੀਸ਼ ਕੁਮਾਰ ਪੱਪੂ ਜੀ, ਜੋ ਨਗਰ ਕੌਂਸਲ ਦੇ ਪ੍ਰਧਾਨ ਰਹੇ ਆ ਔਰ ਤਿੰਨ ਵਾਰ ਇਹ ਕੌਂਸਲਰ ਜਿੱਤੇ ਆ, ਹੁਣ ਵੀ ਮੌਜੂਦਾ ਕੌਂਸਲਰ ਨੇ। ਇਹ ਅੱਜ ਸਾਡੇ ਪਰਿਵਾਰ ਵਿੱਚ ਆਏ ਨੇ। ਸਾਡੀ ਵਿਚਾਰਧਾਰਾ ਨੂੰ ਠੀਕ ਸਮਝਦੇ ਹੋਏ ਇਹਨਾਂ ਨੇ ਆਪਦੀ ਸਹਿਮਤੀ ਜਤਾਈ ਹੈ ਔਰ ਅੱਜ ਇਹ ਸਾਡੇ ਪਰਿਵਾਰ ਵਿੱਚ ਇਹਨਾਂ ਨੇ ਵਾਧਾ ਕੀਤਾ ਆਪਣੇ ਸਾਰੇ ਸਾਥੀਆਂ ਸਮੇਤ। ਅਸੀਂ ਇਹਨਾਂ ਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਵਿੱਚ ਆਉਣ ਤੇ ਜੀ ਆਇਆਂ ਕਹਿੰਦੇ ਹਾਂ, ਉੱਥੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਇਹਨਾਂ ਤੋਂ ਉਮੀਦ ਕਰਦੇ ਹਾਂ ਕਿ ਇਹਨਾਂ ਦੇ ਆਉਣ ਨਾਲ ਸਾਡੀ ਪਾਰਟੀ ਨੂੰ ਬਹੁਤ ਜ਼ਿਆਦਾ ਬਲ ਔਰ ਸ਼ਕਤੀ ਮਿਲੇਗੀ ਜਗਰਾਉਂ ਦੇ ਅੰਦਰ। ਔਰ ਆਉਣ ਵਾਲੀ ਜਿਹੜੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਹੈ, ਉਸ ਦੇ ਵਿੱਚ ਅਸੀਂ ਸਾਰੇ ਜਾਣੇ ਮੋਢੇ ਨਾਲ ਮੋਢਾ ਲਾ ਕੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਜੋ ਸਾਡੇ ਇੱਥੋਂ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਦੇ ਅੰਦਰ ਮੋਦੀ ਸਾਹਿਬ ਦੀ ਜਿਹੜੀ ਮਾਲਾ ਬਣਨੀ ਚਾਰ ਸੌ ਪਾਰ ਦੀ, ਉਸ ਮਾਲਾ ਦਾ ਬਣਕਾ ਬਿੱਟੂ ਸਾਹਿਬ ਨੂੰ ਬਣਾਉਣ ਵਿੱਚ ਅਸੀਂ ਸਾਰੇ ਲੋਕ ਸਹਿਯੋਗੀ ਹੋਵਾਂਗੇ। ਔਰ ਇਹਨਾਂ ਦਾ ਸਹਿਯੋਗ ਹੈ ਜਿਹੜਾ ਸਾਨੂੰ ਬਹੁਤ ਅੱਛੇ ਢੰਗ ਨਾਲ, ਕਿਉਂਕਿ ਅਸੀਂ ਪਹਿਲਾਂ ਤੋਂ ਪੁਰਾਣਾ ਕੰਮ ਕਰਦੇ ਆਏ ਹਾਂ, ਮਿਲਦਾ ਰਹੂਗਾ। ਔਰ ਇਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਇਹ ਵੀ ਤਨ ਮਨ ਧਨ ਨਾਲ ਅੱਗੇ ਵੀ ਪਾਰਟੀ ਦੀ ਸੇਵਾ ਕਰਦੇ ਰਹੇ ਆ ਔਰ ਹੁਣ ਵੀ ਭਾਰਤੀ ਜਨਤਾ ਪਾਰਟੀ ਦੇ ਇਹ ਵੱਧ ਚੜ੍ਹ ਕੇ ਕੰਮ ਕਰਨਗੇ।
ਹੋਊਗਾ ਹੋਰ।
ਦੇਖੋ ਜੀ, ਪੱਪੂ ਜੀ ਦੇ ਆਉਣ ਦੇ ਨਾਲ ਬੀਜੇਪੀ ਬਹੁਤ ਜ਼ਿਆਦਾ ਸਟਰੋਂਗ ਹੋਈ ਹੈ, ਕਿਉਂਕਿ ਪੰਦਰਾਂ ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਸਾਡੇ ਕੰਮ ਆਊਗਾ। ਅਸੀਂ ਇਹਨਾਂ ਤੋਂ ਬਹੁਤ ਛੋਟੇ ਹਾਂ ਰਾਜਨੀਤੀ ਦੇ ਵਿੱਚ। ਇਹ ਸਾਨੂੰ ਇੱਕ ਸਿਰਮੌਰ ਮਿਲਿਆ ਸਾਡੇ ਜਗਰਾਉਂ ਦੇ ਵਿੱਚ। ਇਹਨਾਂ ਦੇ ਮਾਰਗਦਰਸ਼ਨ ਦੇ ਉੱਤੇ ਅਸੀਂ ਚੱਲਾਂਗੇ ਔਰ ਉਸ ਇਲਾਕੇ ਦੇ ਵਿੱਚ ਪੂਰਾ ਸਾਡਾ ਨਾਮ ਹੋ ਜਾਏਗਾ ਔਰ ਸਾਨੂੰ ਉਸ ਦੇ ਵਿੱਚ ਉੱਧਰ ਵਲੰਟੀਅਰ ਮਿਲ ਗਏ ਨੇ, ਉਹ ਬਹੁਤ ਵਧੀਆ ਕੰਮ ਕਰਨਗੇ। ਪੱਪੂ ਜੀ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ।